ਰਹੱਸਮਈ ਹਾਲਾਤਾਂ ਦੇ ਵਿੱਚ ਫਿਰੋਜ਼ਪੁਰ ਦੇ ਇੱਕ ਨਾਮੀ ਸਕੂਲ ਦੇ ਵਿੱਚੋਂ ਚਾਰ ਬੱਚੇ ਗਾਇਬ ਹੁੰਦੇ ਔਰ ਇੱਕ ਜਿਹੜਾ ਬੱਚਾ ਉਹ ਅਲੱਗ ਤੋਂ ਗਾਇਬ ਹੁੰਦਾ, ਯਾਨੀ ਕਿ ਟੋਟਲ ਪੰਜ ਬੱਚੇ ਨੇ ਜਿਹੜੇ ਕੱਲ ਸ਼ਾਮ ਤੋਂ ਲਾਪਤਾ ਨੇ ਔਰ ਪੁਲਿਸ ਦੇ ਵੱਲੋਂ ਮਾਪੇ ਵੱਲੋਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਗਈ ਹੈ, ਪਰ ਫਿਲਹਾਲ ਦੀ ਘੜੀ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈਗਾ। ਕੀ ਨਾਮ ਹੈ ਜੀ ਤੁਹਾਡਾ?
ਪ੍ਰੀਤ।
ਪ੍ਰੀਤ ਜੀ, ਕੀ ਤੁਹਾਡਾ ਬੱਚਾ ਕਿਹੜੇ ਸਕੂਲ ਪੜ੍ਹਦਾ ਸੀ ਔਰ ਕਿਵੇਂ ਇਹ ਮਤਲਬ ਵਾਪਰ ਗਈ?
ਮੇਰਾ ਬ੍ਰਦਰ ਦੇਸਮਲ ਸਕੂਲ 'ਚ ਪੜ੍ਹਦਾ ਸੀ, ਪਲੱਸ 2 ਦਾ ਵਿਦਿਆਰਥੀ ਸੀਗਾ।
ਜੀ।
ਹਾਂਜੀ, ਉਹਨੂੰ ਵਿਸ਼ਵ ਬੇਟਾ ਲੈਣ ਆਇਆ ਵਾ, ਸਕੂਲ ਤੋਂ ਆ ਗਿਆ ਸੀ ਘਰੇ, ਕੋਈ ਏਦਾਂ ਦੀ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀਗੀ। ਉਹ ਬ੍ਰਦਰ ਨੂੰ ਘਰੋਂ ਲੈ ਕੇ ਗਿਆ ਵਾ, ਕਹਿੰਦਾ ਵੀ ਆਜਾ ਕੱਪੜੇ ਲੈਣ ਚੱਲੀਏ ਆਪਾਂ। ਉਸ ਤੋਂ ਬਾਅਦ ਘਰੇ ਨਹੀਂ ਆਇਆ।
ਇਹ ਕਦੋਂ ਦਾ ਸਮਾਂ ਹੋਏਗਾ?
ਕੱਲ 4:30 ਵਜੇ ਦਾ ਟਾਈਮ ਹੈ।
ਕੱਲ 4:30 ਦਾ?
ਹਾਂਜੀ।
ਅੱਛਾ, ਇਹ ਕਿੰਨੇ ਬੱਚੇ ਟੋਟਲ ਨੇ ਜੀ?
ਟੋਟਲ ਬੱਚੇ ਪੰਜ ਨੇ।
ਪੰਜ ਬੱਚੇ। ਹਾਂਜੀ। ਤੇ ਇਹ ਸਾਰੇ ਹੀ ਵਿਸ਼ਵ ਦੇ ਨਾਲ ਹੀ ਗਏ ਨੇ?
ਹਾਂਜੀ, ਸਾਰੇ ਕਹਿੰਦੇ ਵੀ ਸਾਡੇ ਘਰੋਂ ਵਿਸ਼ਵ ਲੈ ਕੇ ਗਿਆ ਵਾ ਗੁਰਦੀਪ ਨੂੰ। ਉਸ ਤੋਂ ਬਾਅਦ ਕੋਈ 5:30 ਵਜੇ ਲਵਪ੍ਰੀਤ ਆਇਆ ਸਾਡੇ ਘਰੇ ਵੀ ਕਹਿੰਦਾ ਗੁਰਦੀਪ ਸਾਡਾ ਫੋਨ ਨਹੀਂ ਚੱਕਦਾ ਪਿਆ, ਤੇ ਮੈਂ ਮੰਮਾ ਨੇ ਇੰਨਾ ਕਿਹਾ ਕਿ ਗੁਰਦੀਪ ਵਿਸ਼ਵ ਨਾਲ ਗਿਆ ਹੋਇਆ ਹੈ। ਇਹੀ ਗੱਲ ਹੋਈ, ਉਸ ਤੋਂ ਬਾਅਦ ਕੋਈ ਵੀ ਬੱਚਾ ਵੀ ਘਰੇ ਨਹੀਂ ਆਇਆ।
ਤੁਸੀਂ ਕੋਈ ਲੱਭਣ ਵੀ ਗਏ ਸੀਗੇ ਕਿਤੇ?
ਅਸੀਂ ਵਜੀਦਪੁਰ ਸਾਹਿਬ ਗਏ ਸੀਗੇ।
ਜੀ।
ਵਜੀਦਪੁਰ ਸਾਹਿਬ ਗੁਰਦੁਆਰਾ ਸਾਹਿਬ ਬੱਚੇ ਸਾਨੂੰ ਕਹਿੰਦੇ ਸੀਗੇ ਕਿ ਬਹੁਤ ਟਾਈਮ ਹੋ ਗਿਆ ਵੀ ਵਜੀਦਪੁਰ ਸਾਹਿਬ ਵੀ ਹਨੇਰਾ ਹੋ ਗਿਆ, ਬਾਬਾ ਜੀ ਆਉਣ ਨਹੀਂ ਦਿੰਦੇ। ਮੈਂ ਕਿਹਾ ਮੈਂ ਆਨੀ ਆ, ਮੈਂ ਤੁਹਾਨੂੰ ਲੈ ਆਉਂਦੀ ਆ। ਮੈਂ ਗੁਰਦੁਆਰਾ ਸਾਹਿਬ ਗਈ ਆ, ਗੁਰਦੁਆਰਾ ਦਰਬਾਰ ਸਾਹਿਬ ਸਾਰਾ ਕੁਝ ਬੰਦ ਸੀਗਾ, ਬਟ ਪਾਠੀ ਸਾਹਿਬ ਨੇ ਵੀ ਸਾਡੀ ਵਧੀਆ ਸੁਣਵਾਈ ਕੀਤੀ। ਉਹਨਾਂ ਨੇ ਅੰਦਰ ਸਾਰੇ ਕੈਮਰੇ ਵਗੈਰਾ, ਸਾਰੇ ਸੀਸੀਟੀਵੀ ਕੈਮਰੇ ਵਗੈਰਾ ਸਾਨੂੰ ਦਿਖਾਏ, ਬਟ ਇਹਨਾਂ ਦੇ ਪੇਰੈਂਟਸ ਨੂੰ, ਵਿਸ਼ਵ ਦੇ ਨੂੰ ਫੋਨ ਕੀਤਾ ਵੀ ਸਾਡੇ ਕੋਲ ਬਾਈਕ ਵਗੈਰਾ ਨਹੀਂ ਹੈਗੀ ਕੋਈ ਵੀ ਸੀਗੀ। ਵਿਸ਼ਵ ਬਾਈਕ ਲੈ ਕੇ ਆਇਆ ਸੀਗਾ। ਮੈਂ ਕਿਹਾ ਵੀ ਉਹਨਾਂ ਦੇ ਪੇਰੈਂਟਸ ਨੂੰ ਫੋਨ ਕਰਕੇ ਪੁੱਛ ਕੇ ਵੀ ਨੰਬਰ ਕੀ ਹੈ, ਨੰਬਰ ਪਲੇਟ। ਉਹਨਾਂ ਕਹਿੰਦੇ ਵੀ ਨੰਬਰ ਪਲੇਟ ਨਹੀਂ ਹੈਗੀ, ਬਟ ਜਿਹੜੀ ਸੀਸੀਟੀਵੀ ਰਿਕਾਰਡਿੰਗ ਆਈ ਆ ਸਾਡੇ ਹੱਥ, ਉਹਦੇ ਵਿੱਚ ਨੰਬਰ ਪਲੇਟ ਬੇਟੇ ਦੇ ਲੱਗੀ ਹੋਈ ਬਾਈਕ ਤੇ।
ਮਤਲਬ ਉਹ ਕਹਿੰਦੇ ਸੀ ਨਹੀਂ ਹੈਗੀ, ਪਰ ਹੈਗੀ ਸੀ।
ਬਟ ਨੰਬਰ ਪਲੇਟ ਹੈਗੀ ਸੀ।
ਤੁਹਾਨੂੰ ਗੁਰਦੁਆਰੇ ਤੋਂ ਗੁਰਦਿੱਤ ਦਾ ਫੋਨ ਆਇਆ ਸੀ?
ਸਾਨੂੰ ਗੁਰਦਿੱਤ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਪਿਆ ਸੀਗਾ ਕਿ ਬਾਬਾ ਜੀ ਆਉਣ ਨਹੀਂ ਦੇ ਰਹੇ।
ਪਰ ਉੱਥੇ ਜਦੋਂ ਤੁਸੀਂ ਗਏ ਤੇ ਉੱਥੇ ਨਹੀਂ ਸੀ?
ਉੱਥੇ ਨਹੀਂ ਸੀਗਾ ਕੋਈ।
ਸੀਸੀਟੀਵੀ ਚੈੱਕ ਕੀਤੇ?
ਸੀਸੀਟੀਵੀ ਸਾਰੇ ਅਸੀਂ ਰਾਤੀ 11:30 ਵਜੇ ਤੱਕ ਚੈੱਕ ਕੀਤੇ ਆ, ਬਟ ਉਹਦੇ ਵਿੱਚ ਕੁਝ ਵੀ ਨਹੀਂ ਆਇਆ।
ਮੋਟਰਸਾਈਕਲ ਆਇਆ ਸੀ ਉਹਦਾ?
ਨਹੀਂ।
ਮੋਟਰਸਾਈਕਲ ਵੀ ਨਹੀਂ ਆਇਆ?
ਬਟ ਉਹਦੇ ਪੇਰੈਂਟਸ ਕਹਿੰਦੇ ਪਏ ਸੀਗੇ ਨੰਬਰ ਪਲੇਟ ਹੈ ਹੀ ਨਹੀਂ ਹੈ।
ਤੇ ਹੁਣ ਤੁਸੀਂ ਫਿਰ ਕੰਪਲੇਂਟ ਹੁਣ ਕਿਹਨਾਂ ਨੂੰ ਕੀਤੀ ਹੈ?
ਹੁਣ ਅਸੀਂ ਐਸਐਸਪੀ ਸਾਹਿਬ ਤੇ ਆਏ ਸੀਗੇ। ਪਹਿਲੇ ਅਸੀਂ ਸਿਟੀ 'ਚ ਗਏ ਹੋਏ ਸੀਗੇ, ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਰਾਤ 2:30 ਵਜੇ ਤੱਕ ਉੱਥੇ ਖੜੇ ਰਹੇ ਆ, ਬਟ ਉਹਨਾਂ ਨੇ ਕੋਈ ਸੁਣਵਾਈ ਵਗੈਰਾ ਨਹੀਂ ਹੋਈ ਸੀ। ਅਸੀਂ ਹੁਣ ਇੱਥੇ ਆਏ ਆ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਜਲਦੀ ਤੋਂ ਜਲਦ ਸਾਡੇ ਬੱਚੇ ਸਾਨੂੰ ਲੱਭ ਕੇ ਦਿੱਤੇ ਜਾਣ।
ਗੁਰਦਿੱਤ ਦੀ ਕਿੰਨੀ ਏਜ ਹੋਏਗੀ?
ਗੁਰਦੀਪ ਦੀ 17 ਸਾਲ ਦੀ ਏਜ ਹੈ।
ਦੇਖੋ, 17 ਸਾਲ ਦੇ ਗੁਰਦਿੱਤ ਦੀ ਉਮਰ ਦੱਸੀ ਜਾ ਰਹੀ ਹੈ। ਉਹਦੇ ਨਾਲ ਜਿਹੜੇ ਨੇ ਚਾਰ ਬੱਚੇ ਹੋਰ ਨੇ, ਯਾਨੀ ਕਿ ਟੋਟਲ ਪੰਜ ਬੱਚੇ ਨੇ ਜਿਹੜੇ ਕਿ ਫਿਰੋਜ਼ਪੁਰ ਤੋਂ ਲਾਪਤਾ ਕੱਲ ਤੋਂ। ਮਾਪੇ ਪਰੇਸ਼ਾਨ ਨੇ, ਅੱਖਾਂ 'ਚ ਹੰਝੂ ਹੈ, ਪਰ ਫਿਲਹਾਲ ਦੀ ਘੜੀ ਕੱਲ ਹੀ ਇਹ ਜਿਹੜਾ ਚੀਜ਼ ਕਰ ਦੇਣੀ ਚਾਹੀਦੀ ਸੀ, ਕੱਲ ਹੀ ਸੁਣਵਾਈ ਜਿਹੜੀ ਹੈ ਮੌਕੇ ਤੇ ਕਰ ਦੇਣੀ ਚਾਹੀਦੀ ਸੀ। ਬੱਚਿਆਂ ਦਾ ਮਾਮਲਾ ਸੀ, ਪਰ ਅੱਜ ਸਾਰੇ ਪੇਰੈਂਟ ਜਿਹੜੇ ਆ ਉਹ ਇਕੱਠੇ ਹੋ ਕੇ ਨੇ ਉਹ ਐਸਐਸਪੀ ਦਫ਼ਤਰ ਆਏ ਨੇ ਔਰ ਇੱਥੋਂ ਮੰਗ ਕਰ ਰਹੇ ਨੇ ਕਿ ਸਾਡੇ ਬੱਚਿਆਂ ਨੂੰ ਜਲਦ ਤੋਂ ਜਲਦ ਜਿਹੜਾ ਕੀ ਹੈ ਉਹ ਲੱਭਿਆ ਜਾਵੇ, ਤਾਂ ਕਿ ਮਾਪੇ ਨੂੰ ਜਿਹੜਾ ਹੈ ਉਹ ਇਹ ਜਿਹੜੇ ਧੱਕੇ ਨਾ ਖਾਣੇ ਪੈਣ, ਲੱਭਣਾ ਨਾ ਪਵੇ। ਇਹ ਪੁਲਿਸ ਜਿਹੜੀ ਹੈ ਕੱਲ੍ਹ ਹੀ ਅਗਰ ਸਤਰਕ ਥੋੜੀ ਜਿਹੀ ਹੋਰ ਹੋ ਜਾਂਦੀ, ਅਗਰ ਕੱਲ੍ਹ ਹੀ ਇਹਨਾਂ ਦੀ ਸੁਣਵਾਈ ਕੀਤੀ ਤੇ ਸ਼ਾਇਦ ਕੱਲ੍ਹ ਕੋਈ ਨਾ ਕੋਈ ਕਲੂ ਇਹਨਾਂ ਨੂੰ ਜ਼ਰੂਰ ਮਿਲ ਜਾਂਦਾ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਜੇ ਕਿੰਨੀ ਕੁ ਜਲਦੀ ਇਹਨਾਂ ਦੇ ਬੱਚਿਆਂ ਨੂੰ ਜਿਹੜੀ ਹੈ ਉਹ
ਸਰ, ਕਾਫੀ ਪਰਿਵਾਰ ਵੀ ਟੈਨਸ਼ਨ ਦੇ ਵਿੱਚ ਹੈ ਤੇ ਸਮਾਜ ਦੇ ਵਿੱਚ ਵੀ ਇਹ ਗੱਲ ਜਾ ਰਹੀ ਹੈ।
ਕੱਲ੍ਹ ਸ਼ਾਮ ਨੂੰ ਇਹ ਸਾਡੇ ਧਿਆਨ ਦੇ ਵਿੱਚ ਗੱਲ ਆਈ ਹੈ ਵੀ ਚਾਰ ਬੱਚੇ ਜਿਹੜੇ ਤਕਰੀਬਨ ਜਿਨ੍ਹਾਂ ਦੀ ਉਮਰ 17 18 ਸਾਲ ਦੀ ਹੈਗੀ, ਇੱਕੋ ਕਲਾਸ ਪੜ੍ਹਦੇ ਆ ਤੇ ਉਹਨਾਂ ਦੇ ਨਾਲ ਇੱਕ 40 ਸਾਲ ਦਾ ਬੰਦਾ ਜਿਹੜਾ ਕਿ ਇਨਵਰਟਰ ਮਕੈਨਿਕ ਹੈ। ਇਹ ਸਾਰੇ ਮਿਸਿੰਗ ਹੈ ਆਪਣੇ ਮੋਟਰਸਾਈਕਲਸ ਤੇ, ਤੇ ਇਮੀਡੀਏਟਲੀ ਇੱਕ ਇਹਨਾਂ ਦੇ ਫੋਨ ਵੀ ਬੰਦ ਆ ਰਹੇ ਆ। ਤੋਂ ਸਾਡੀਆਂ ਜਿਹੜੀਆਂ ਐਸਐਸਪੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਸਾਡੀਆਂ ਸੀਆਈਏ ਦੀਆਂ ਟੀਮਾਂ, ਸਾਡੇ ਥਾਣੇ ਦੀਆਂ ਟੀਮਾਂ, ਸਾਡੀ ਸਪੈਸ਼ਲ ਬ੍ਰਾਂਚ, ਅਸੀਂ ਆਲਰੇਡੀ ਇੱਥੇ ਵਰਕ ਕਰ ਰਹੇ ਹਾਂ ਤੇ ਕੈਮਰਾਜ਼ ਜਿੱਥੇ ਲਾਸਟ ਦੀ ਲੋਕੇਸ਼ਨ ਆਈ ਸੀ ਉਹ ਚੈੱਕ ਕਰ ਰਹੇ ਹਾਂ ਵੀ ਉਸ ਤੋਂ ਬਾਅਦ ਉਹ ਕਿੱਥੇ ਨੇ ਤੇ ਉਮੀਦ ਹੈ ਕਿ ਜਲਦੀ ਪਤਾ ਲੱਗ ਜਾਏਗਾ। ਸਰ, ਕੋਈ ਅੰਦਾਜ਼ਾ ਲਾਉਣਾ ਔਖਾ ਜੀ, ਕਿਉਂਕਿ ਪੰਜ ਬੰਦਿਆਂ ਦਾ ਇਕੱਠੇ ਹੋਣਾ, ਚਾਰ ਯੰਗਸਟਰਸ ਨੇ, ਇੱਕੋ ਕਲਾਸ ਪੜ੍ਹਦੇ ਨੇ, ਠੀਕ ਹੈ, ਤੇ ਇੱਕ 40 ਸਾਲ ਦਾ ਹੈਗਾ ਜਿਹੜਾ ਉਹ ਇਨਵਰਟਰ ਮਕੈਨਿਕ ਹੈ। ਕੋਈ ਇਸ ਤਰ੍ਹਾਂ ਦਾ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕੀ ਇਮੀਡੀਏਟਲੀ ਆਪਾਂ ਕਹਿ ਸਕਦੇ ਹਾਂ। ਬਾਕੀ ਤਲਾਸ਼ ਜਾਰੀ ਹੈ ਜੀ, ਉਮੀਦ ਹੈ ਜਲਦੀ ਮਿਲ ਜਾਣਗੇ ਜੀ।